ਪ੍ਰਧਾਨ ਮੰਤਰੀ ਜੀ ਦੀ ਪੰਜਾਬ ਦੀ ਫੇਰੀ ਹੈ। ਚਲੋ, ਬਹੁਤ ਵਧੀਆ ਕੀਤਾ, ਪਰ ਬਹੁਤ ਦੇਰੀ ਨਾਲ ਆਈ। ਅੱਜ 10 ਦਿਨ ਤੋਂ ਉੱਤੇ ਦਾ ਸਮਾਂ ਹੋ ਗਿਆ ਹੜ੍ਹਾਂ ਆਏ ਨੂੰ, ਤੇ ਪ੍ਰਧਾਨ ਮੰਤਰੀ ਜੀ 15 ਦਿਨ ਦੇ ਬਾਅਦ ਜੇ ਇਹ ਦੌਰਾ ਆਉਣਾ, ਉਹ ਉਹਨਾਂ ਦੀ ਪੰਜਾਬ ਪ੍ਰਤੀ ਕਿੰਨੀ ਕੁ ਜਿਹੜੀ ਸਮਰਪਣ ਭਾਵਨਾ ਹੈ ਜਾਂ ਪੰਜਾਬ ਦੇ ਲੋਕਾਂ ਪ੍ਰਤੀ ਕਿੰਨਾ ਕੁ ਪਿਆਰ ਹੈ, ਉਹ ਇਸ ਚੀਜ਼ ਤੋਂ ਜ਼ਾਹਰ ਹੁੰਦਾ ਹੈ ਕਿ ਉਹਨਾਂ ਨੇ ਇਹ ਵੀ ਮਜਬੂਰੀ ਵਸ, ਕਿਉਂਕਿ ਜਦ ਪ੍ਰਧਾਨ ਮੰਤਰੀ ਜੀ ਨੇ ਟਵੀਟ ਕੀਤਾ ਸੀ ਉੱਥੇ ਅਫਗਾਨਿਸਤਾਨ ਦੇ ਵਿੱਚ ਜਦ ਭੂਚਾਲ ਆਇਆ, ਉਹਦੇ ਬਾਰੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਦੇ ਟਵੀਟ ਦਾ ਜਵਾਬ ਦਿੱਤਾ ਸੀ ਵੀ ਪ੍ਰਧਾਨ ਮੰਤਰੀ ਸਾਹਿਬ, ਤੁਹਾਡੀ ਪੰਜਾਬ ਪ੍ਰਤੀ ਜਿਹੜੀ ਬੇਰੁਖੀ ਹੈ, ਉਹ ਕੋਈ ਚੰਗੀ ਗੱਲ ਨਹੀਂ। ਤੇ ਉਹਨੂੰ ਪ੍ਰਿੰਟ ਜਿਹੜਾ ਇੱਕ ਤੇ ਟਾਈਮਜ਼ ਆਫ ਇੰਡੀਆ ਜਿਹੜਾ ਬਹੁਤ ਵੱਡਾ, ਇੰਡੀਅਨ ਐਕਸਪ੍ਰੈਸ ਸੌਰੀ, ਬਹੁਤ ਵੱਡਾ ਅਖਬਾਰ ਹੈ, ਉਹਦੇ ਮੁੱਖ ਸੰਪਾਦਕ ਜਿਹੜੇ ਨੇ ਸ਼ੇਖਰ ਗੁਪਤਾ, ਉਹਨਾਂ ਨੇ ਬਹੁਤ ਵਧੀਆ ਉਹਦੇ ਤੇ ਆਰਟੀਕਲ ਲਿਖਿਆ ਵੀ ਗਿਆਨੀ ਜੀ ਦੀ ਟਵੀਟ ਤੋਂ ਬਾਅਦ ਪ੍ਰਧਾਨ ਮੰਤਰੀ ਨੂੰ ਮਜਬੂਰ ਹੋ ਕੇ ਆਉਣਾ ਪਿਆ। ਚਲੋ, ਪ੍ਰੈਸ਼ਰ ਕਈ ਇਕੱਲੇ ਗਿਆਨੀ ਜੀ ਦਾ, ਹੋਰ ਵੀ ਜਿਹੜਾ ਪੰਜਾਬ ਦੇ ਲੋਕਾਂ ਦਾ ਬੜਾ ਪ੍ਰੈਸ਼ਰ ਸੀ, ਉਹਨਾਂ ਨੂੰ ਖੁਦ ਪਹਿਲਾਂ ਆਉਣਾ ਚਾਹੀਦਾ ਸੀ। ਚਲੋ, ਲੇਟ ਆਏ ਨੇ, ਪਰ ਮੈਂ ਆਸ ਕਰਦਾ ਵੀ ਜੇ ਹੁਣ ਆਉਣਗੇ ਤਾਂ ਘੱਟੋ ਘੱਟ ਪੰਜਾਬ ਵਾਸਤੇ ਜੋ ਵੀ ਨੁਕਸਾਨ ਹੋਇਆ ਉਹਦੀ ਪੂਰਤੀ ਵਾਸਤੇ ਉਹ ਐਲਾਨ ਕਰਕੇ ਜਾਣਗੇ। ਨਹੀਂ ਜਿਹੜਾ ਇਹਨਾਂ ਦੀ ਫੇਰੀ ਦਾ ਜਾਂ ਆਉਣ ਦਾ ਕੋਈ ਸਾਰਥਕ ਜਿਹੜਾ ਸਿੱਟਾ ਉਹ ਨਹੀਂ ਨਿਕਲੇਗਾ। ਤੇ ਇਹ ਚਾਹੇ ਬੀਜੇਪੀ ਲੀਡਰਸ਼ਿਪ ਹੈ, ਚਾਹੇ ਪ੍ਰਧਾਨ ਮੰਤਰੀ ਦਾ ਦਫ਼ਤਰ ਹੈ, ਉਹਨਾਂ ਨੂੰ ਇਸ ਚੀਜ਼ ਨੂੰ ਇਨਸ਼ੋਰ ਕਰਨਾ ਚਾਹੀਦਾ ਹੈ ਕਿ ਜੇ ਹੁਣ ਕੱਲ੍ਹ ਨੂੰ ਪ੍ਰਧਾਨ ਮੰਤਰੀ ਜੀ ਆ ਰਹੇ ਨੇ ਤਾਂ ਬਹੁਤ ਵੱਡਾ ਇੱਕ ਐਸਾ ਯੋਗਦਾਨ ਪਾ ਕੇ ਜਾਣ ਜਿਹੜਾ ਪੰਜਾਬ ਦੇ ਲੋਕ ਘੱਟੋ ਘੱਟ ਇਹ ਯਾਦ ਰੱਖਣ, ਉਹ ਪੰਜਾਬ ਬੇਗਾਨਾ ਮਹਿਸੂਸ ਨਾ ਕਰਨ। ਆਪਦੇ ਦੇਸ਼ ਵਿੱਚ ਉਹਨਾਂ ਨੂੰ ਲੱਗੇ ਵੀ ਹਾਂ, ਸਾਡਾ ਦੇਸ਼ ਸਾਡੇ ਨਾਲ ਖੜਾ ਹੈ ਔਖੀ ਘੜੀ ਦੇ ਵਿੱਚ। ਭਾਵੇਂ ਅਸੀਂ ਕੋਈ ਮੰਗਦੇ ਨਹੀਂ, ਸਾਡੇ ਵਿੱਚ ਆਪਦੇ ਵਿੱਚ ਸਮਰੱਥਾ ਹੈ, ਪਰ ਫਿਰ ਵੀ ਸਰਕਾਰਾਂ ਦੀ ਜੋ ਜ਼ਿੰਮੇਵਾਰੀ ਹੈ ਉਹ ਸਰਕਾਰਾਂ ਨੂੰ ਨਿਭਾਉਣੀ ਚਾਹੀਦੀ ਹੈ।